ਹਾਂਜੀ, ਸਾਰੇ ਬੱਚਿਆਂ ਦਾ ਪ੍ਰੀਤਮ ਫਿਟ ਆਰਮੀ ਅਕੈਡਮੀ ਵਿੱਚ ਮੋਸਟ welcome. ਸੋ ਅੱਜ ਮੈਂ ਤੁਹਾਨੂੰ ਇਹਨਾਂ ਤਿੰਨ ਨੰਬਰਾਂ ਦਾ HCF, ਠੀਕ ਹੈ, ਆਪਾਂ ਥੋੜੇ ਸਮੇਂ ਵਿੱਚ ਆਪਾਂ ਸਮ ਨੂੰ ਕਿੱਦਾਂ ਨਿਪਟਾ ਸਕਦੇ ਹਾਂ, ਅੱਜ ਮੈਂ ਤੁਹਾਨੂੰ ਜੀ ਸਭ ਤੋਂ ਸੌਖੀ ਟ੍ਰਿਕ ਦੱਸ ਰਿਹਾ, ਠੀਕ ਹੈ। ਤਾਂ ਆਪਾਂ ਸਭ ਤੋਂ ਪਹਿਲਾਂ ਇਹ ਚੈੱਕ ਕਰਨਾਗਾ ਵੀ ਇੱਥੇ ਆਪਣੇ ਕੋਲ ਅੰਤਰ ਕਿੰਨੇ ਦਾ ਹੈਗਾ। ਜੇਕਰ ਆਪਾਂ 456 ਦੇ ਵਿੱਚੋਂ 323 ਨੂੰ ਮਾਈਨਸ ਕਰਾਂਗੇ, ਇਹਦਾ ਬਣ ਜੂਗਾ ਆਪਣੇ ਕੋਲ ਜੀ 1, 3 ਔਰ 3, 133 ਬਣ ਗਿਆ ਆਪਣੇ ਕੋਲ, ਠੀਕ ਹੈ ਜੀ। ਔਰ ਇੱਥੇ ਆਪਣੇ ਕੋਲ ਅੰਤਰ ਹੈਗਾ ਜੀ। ਜੇਕਰ ਮੈਂ 722 ਦੇ ਵਿੱਚੋਂ 456 ਨੂੰ ਮਾਈਨਸ ਕਰੂੰਗਾ, ਇਹਦਾ ਬਣੂਗਾ ਆਪਣੇ ਕੋਲ 12 ਵਿੱਚੋਂ ਆਪਾਂ 6 ਮਾਈਨਸ ਕਰਾਂਗੇ ਤਾਂ 6 ਬਣ ਗਿਆ ਜੀ, ਠੀਕ ਹੈ ਜੀ। 11 ਵਿੱਚੋਂ ਆਪਾਂ 5 ਮਾਈਨਸ ਕਰਾਂਗੇ, ਇਹਦਾ 6 ਬਣ ਗਿਆ ਆਪਣੇ ਕੋਲ। ਔਰ ਇੱਥੇ ਬਣ ਗਿਆ ਆਪਣੇ ਕੋਲ 6, 6 ਵਿੱਚੋਂ 4 ਮਾਈਨਸ ਕਰੂੰਗਾ ਤਾਂ 2, ਇੱਥੇ ਬਣ ਗਿਆ ਆਪਣੇ ਕੋਲ 266। ਸਮਝ ਆ ਗਿਆ ਜੀ? ਪਹਿਲਾਂ ਆਪਾਂ ਅੰਤਰ ਫਾਈਂਡ ਕਰ ਲੈਣਾ ਹੋਗਾ। ਜਿਹੜਾ ਆਪਣੇ ਕੋਲ ਸਭ ਤੋਂ ਛੋਟਾ ਨੰਬਰ ਹੋਊਗਾ ਨਾ ਆਪਣਾ, ਜਿਵੇਂ 133 ਸਭ ਤੋਂ ਛੋਟਾ ਨੰਬਰ ਹੈ, ਠੀਕ ਹੈ, ਤਾਂ ਇਹ ਆਪਣੇ ਕੋਲ ਕਿਸੇ ਕੰਮ ਦਾ ਨਹੀਂ ਹੈਗਾ। ਸਭ ਤੋਂ ਛੋਟੇ ਨੰਬਰ ਨੂੰ ਆਪਾਂ ਪਹਿਲ ਦੇਣੀ ਹੈ। 133 ਆਪਣੇ ਕੋਲ ਛੋਟਾ ਨੰਬਰ ਹੈਗਾ ਕਿ ਆਪਾਂ 133 ਨੂੰ ਜਦੋਂ 400 323 ਨਾਲ ਡਿਵਾਈਡ ਕਰਾਂਗੇ ਜਾਂ 456 ਨਾਲ ਡਿਵਾਈਡ ਕਰਾਂਗੇ ਜਾਂ 722 ਨਾਲ ਡਿਵਾਈਡ ਕਰਾਂਗੇ, ਤਾਂ ਇਹ ਆਪਣੇ ਕੋਲ ਡਿਵਾਈਡ ਨਹੀਂ ਹੋਊਗਾ ਨਾ। ਜੇਕਰ ਆਪਾਂ 323 ਨੂੰ 133 ਨਾਲ ਡਿਵਾਈਡ ਕਰਾਂਗੇ ਤਾਂ ਇਹ ਡਿਵਾਈਡ ਨਹੀਂ ਹੋਣਾਗਾ। ਇਸ ਤਰ੍ਹਾਂ ਜੇਕਰ 456 ਨੂੰ ਆਪਾਂ 133 ਨਾਲ ਡਿਵਾਈਡ ਕਰਾਂਗੇ ਤਾਂ ਇਹ ਫਿਰ ਵੀ ਡਿਵਾਈਡ ਨਹੀਂ ਹੋਣਾਗਾ। ਜੇਕਰ ਆਪਾਂ 722 ਨੂੰ 133 ਨਾਲ ਡਿਵਾਈਡ ਕਰਾਂਗੇ ਤਾਂ ਫਿਰ ਵੀ ਡਿਵਾਈਡ ਨਹੀਂ ਹੋਣਾਗਾ, ਠੀਕ ਹੈ ਜੀ। ਫਿਰ ਆਪਾਂ ਇਸ ਨੰਬਰ ਨੂੰ ਔਰ ਕਿੱਦਾਂ ਬ੍ਰੇਕ ਕਰ ਸਕਦੇ ਹਾਂ? 19 ਗੁਣਾ 7, ਸਮਝ ਆਇਆ? ਕਿਉਂਕਿ ਆਪਾਂ 19 ਦੀ ਗੁਣਾ, ਜਦੋਂ ਆਪਾਂ 19 ਦੀ ਗੁਣਾ 7 ਨਾਲ ਕਰਾਂਗੇ, 133 ਬਣਦਾਗਾ। ਹੁਣ ਆਪਣੇ ਕੋਲ ਇਹਨਾਂ ਵਿੱਚੋਂ ਜੋ 19 ਹੈਗਾ, ਠੀਕ ਹੈ ਜੀ, ਜਿਹੜਾ 19 ਹੈਗਾ, ਇਹ ਆਪਣੇ ਕੋਲ 323 ਨਾਲ ਡਿਵਾਈਡ ਹੋ ਰਿਹਾ ਹੈਗਾ, ਤਾਂ ਆਪਣੇ ਕੋਲ ਡਿਵਾਈਡ ਹੋ ਜਾਊਗਾ। 456 ਨੂੰ ਆਪਾਂ 19 ਨਾਲ ਡਿਵਾਈਡ ਕਰਾਂਗੇ ਤਾਂ ਵੀ ਡਿਵਾਈਡ ਹੋ ਜਾਊਗਾ। ਜੇ ਆਪਾਂ 722 ਨੂੰ 19 ਨਾਲ ਡਿਵਾਈਡ ਕਰਾਂਗੇ ਤਾਂ ਵੀ ਆਪਣੇ ਕੋਲ ਡਿਵਾਈਡ ਹੋ ਜਾਊਗਾ। ਇਸ ਕਰਕੇ ਆਪਣੇ ਕੋਲ ਇਸ ਸਵਾਲ ਦਾ ਜਵਾਬ ਕਿੰਨਾ ਹੋ ਗਿਆ ਜੀ? HCF 19। ਮਤਲਬ ਕਿ ਜੇਕਰ ਆਪਣੇ ਕੋਲ ਦੋ ਨੰਬਰ, ਤਿੰਨ ਨੰਬਰ ਹੈਗੇ ਨੇ, 323, 456 ਔਰ 722, ਇਹਨਾਂ ਤਿੰਨ ਨੰਬਰਾਂ ਦਾ HCF ਕਿੰਨਾ ਹੋ ਗਿਆ ਆਪਣੇ ਕੋਲ? 19। ਤਾਂ ਇਹ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈਗਾ, ਲਾਈਕ ਕਰਨਾ ਹੈਗਾ ਔਰ ਕਮੈਂਟ ਕਰਨਾ ਹੈਗਾ। ਔਰ ਮੈਂ ਤੁਹਾਨੂੰ ਕਿਸ ਤਰ੍ਹਾਂ ਦਾ ਸਮ ਦੇ ਕੇ ਜਾ ਰਿਹਾ ਹਾਂ, ਸਾਰੇ ਬੱਚੇ ਨੂੰ ਸੋਲਵ ਕਰਕੇ ਦਿਖਾਉਣਾ, ਠੀਕ ਹੈ। ਨੰਬਰ ਹੈਗਾ ਆਪਣੇ ਕੋਲ 24, 36 ਔਰ 72, ਠੀਕ ਹੈ। ਇਸ ਸਵਾਲ ਦਾ ਜਵਾਬ ਕਿੰਨਾ ਹੋ ਸਕਦਾ ਹੈਗਾ, ਮਤਲਬ ਕਿ ਇਸ ਦਾ HCF ਕਿੰਨਾ ਆ ਸਕਦਾ ਹੈਗਾ? ਸਾਰੇ ਬੱਚਿਆਂ ਨੇ ਇਸ ਦਾ ਜਵਾਬ ਮੈਨੂੰ ਕਮੈਂਟ ਵਿੱਚ ਦੱਸਣਾ ਹੈਗਾ। ਸਾਰੇ ਬੱਚਿਆਂ ਦੀ ਮੈਂ ਕਮੈਂਟ ਵਿੱਚ ਵੇਟ ਕਰੂੰਗਾ, ਠੀਕ ਹੈ। ਤਾਂ ਅੱਜ ਦੀ ਕਲਾਸ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। Okay, bye, take care.